ਲਓ ਜੀ, ਅੱਜ ਆਪਾਂ ਆ ਚੁੱਕੇ ਹਾਂ ਜੰਡ ਸਾਹਿਬ ਦੀ ਧਰਤੀ, ਜਿੱਥੇ ਕਿ ਮਾਨ ਸਰਕਾਰ ਨੇ ਜਿਹੜੀ ਸਪੋਰਟਸ ਅਕੈਡਮੀ ਜਿਹੜੀ ਬਣਾਉਣੀ ਆ ਤੇ ਉਹਦੀ ਜਿਹੜੀ ਤਿਆਰੀ ਆ ਉਹ ਚੱਲ ਰਹੀ ਆ, ਕੰਮ ਉਹਦਾ ਚੱਲ ਰਿਹਾ। ਤੇ ਵਿੱਦਿਅਕ ਸਭਾ ਦੀ ਜਿਹੜੀ ਜ਼ਮੀਨ ਸੀ, ਬਾਈ ਹੀਰੇ, ਇਹ ਕਿੰਨੀ ਕਿੱਲੇ ਜ਼ਮੀਨ ਜਿਹੜੀ ਗਰਾਊਂਡ ਵਾਸਤੇ ਦਿੱਤੀ ਆ ਵੀ ਇਹ ਅਕੈਡਮੀ ਵਾਸਤੇ?
9 ਕਿੱਲੇ ਜ਼ਮੀਨ ਹੈ ਜੀ ਇਹ।
ਠੀਕ ਆ, 9 ਕਿੱਲਿਆਂ 'ਚ ਬਣਨੀ ਆ।
ਹਾਂਜੀ।
ਇੱਧਰ ਦੇਖੋ, ਇਹ ਸਟੇਡੀਅਮ ਦੇਖੋ ਜੀ, ਜਿਹੜਾ ਮਤਲਬ 400 ਮੀਟਰ ਦਾ ਹੁੰਦਾ ਨਾ ਬਾਈ, ਇਹ ਟਰੈਕ ਉਹੀ ਹੈ ਨਾ?
ਹਾਂਜੀ, ਹਾਂਜੀ।
ਹਾਂ, ਜਿਵੇਂ ਫੌਜ ਦੀ ਭਰਤੀ ਵੇਖਣੀ ਆ, ਨੇੜੇ ਦੇ ਪਿੰਡਾਂ ਨੂੰ, ਬੱਚਿਆਂ ਨੂੰ ਇਹ ਬੜੀ ਸਹੂਲਤ ਹੋ ਗਈ। ਜਿਹੜੀ ਸੁਬਾਹ ਰੇਸ ਲਾਉਣੀ ਆ, ਇੱਥੇ ਆ ਕੇ ਆਪਦਾ ਜਿਹੜਾ ਟਾਈਮ ਮਤਲਬ ਉਹ ਜੱਜਮੈਂਟ ਕਰ ਸਕਦੇ ਆ ਵੀ ਇੰਨੇ ਟਾਈਮ 'ਚ ਜਿਹੜੀ ਅਸੀਂ ਜਿਹੜੀ ਭਰਤੀ ਵਾਲੀ ਉਹ ਰੇਸ ਕੱਢ ਸਕਦੇ ਆ, ਭਾਵੇਂ ਪੁਲਿਸ ਦੀ ਆ ਤੇ ਭਾਵੇਂ ਫੌਜ ਦੀ ਆ। ਲੋ ਵੀ ਸਰੋਤਿਓ, ਅੱਜ ਆਪਾਂ ਆਮ ਆਦਮੀ ਦੇ ਸੀਨੀਅਰ ਵਰਕਰ ਬਾਈ ਹਰਜੀਤ ਸਿੰਘ ਹੀਰਾ ਜੀ ਨਾਲ ਗੱਲਬਾਤ ਕਰਾਂਗੇ ਤੇ ਆਪਾਂ ਇਹਨਾਂ ਤੋਂ ਜਾਣਾਂਗੇ ਕਿ ਜੰਡ ਸਾਹਿਬ, ਜ਼ਿਲ੍ਹਾ ਫਰੀਦਕੋਟ, ਬਲਾਕ ਸਾਦਿਕ, ਵੀ ਜੰਡ ਸਾਹਿਬ ਦੀ ਧਰਤੀ ਤੇ ਮਾਨ ਸਰਕਾਰ ਨੇ ਜੋ ਗ੍ਰਾਂਟਾਂ ਦਿੱਤੀਆਂ, ਉਹ ਕਿਸ-ਕਿਸ ਕੰਮ ਵਾਸਤੇ ਦਿੱਤੀਆਂ ਤੇ ਕਿੰਨੇ ਜ਼ਿਲ੍ਹਿਆਂ ਨੂੰ ਤੇ ਕਿੰਨੇ ਪਿੰਡਾਂ ਨੂੰ ਉਹਨਾਂ ਦਾ ਕੀ-ਕੀ ਫਾਇਦਾ। ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਾਈ ਜੀ, ਆਪਣੇ ਜਿਹੜੀ ਵਿੱਦਿਅਕ ਸਭਾ ਦੀ ਜ਼ਮੀਨ ਆ 9 ਕਿੱਲੇ, ਉਹਦੇ ਤੇ ਸਟੇਡੀਅਮ ਬਣ ਰਿਹਾ।
ਹਾਂਜੀ।
ਤੇ ਇੱਥੇ ਇਕੱਲਾ ਸਟੇਡੀਅਮ ਬਣਨਾ ਕਿ ਕੋਈ ਹੋਰ ਸਹੂਲਤ ਵੀ ਮਿਲਣੀ ਆ?
ਇੱਥੇ ਜੀ ਇਹ ਸਪੋਰਟਸ ਅਕੈਡਮੀ ਬਣਨੀ ਹੈ ਜੀ, ਜਿਹੜੀ ਕਿ ਆਸ-ਪਾਸ ਦੇ ਘੱਟੋ ਘੱਟ ਵੀ ਚਾਰ ਪੰਜ ਜ਼ਿਲ੍ਹਿਆਂ ਨੂੰ ਕਵਰ ਕਰੂ।
ਠੀਕ ਆ ਜੀ, ਚਾਰ ਪੰਜ ਜ਼ਿਲ੍ਹਿਆਂ ਨੂੰ ਕਵਰ ਕਰੂ। ਕਹਿਣ ਦਾ ਮਤਲਬ ਵੀ ਇੱਥੇ ਹਰ ਗੇਮ ਦੇ, ਹਰ ਖੇਡ ਦੇ ਕੋਚ ਦੀ ਜਿਹੜੀ ਪ੍ਰੋਪਰ ਸਹੂਲਤ ਹੋਊਗੀ।
ਹਾਂਜੀ, ਹਾਂਜੀ, ਬਿਲਕੁਲ।
ਠੀਕ ਹੈ ਜੀ।
ਸਪੋਰਟਸ ਨੂੰ ਲੈ ਕੇ ਆਲ ਓਵਰ ਜਿੰਨੀ ਵੀ ਸਹੂਲਤ ਹੈ, ਇਹਦੇ ਵਿੱਚ ਮੁਹੱਈਆ ਕਰਾਈ ਜਾਊਗੀ।
ਬਹੁਤ ਵਧੀਆ ਉਪਰਾਲਾ ਬਾਈ, ਜਿਹੜਾ ਸਪੋਰਟਸ ਵਾਲੇ ਪਾਸੇ ਜਿਹੜਾ ਬੱਚਿਆਂ ਦਾ ਰੁਝਾਨ ਜਿਹੜਾ ਉਹ ਵਧੂਗਾ।
ਹਾਂਜੀ, ਹਾਂਜੀ।
ਇਹ ਜਿਹੜਾ ਬਹੁਤ ਵਧੀਆ ਮਾਨ ਸਰਕਾਰ ਦਾ ਉਪਰਾਲਾ। ਇਸ ਤੋਂ ਇਲਾਵਾ ਮਾਨ ਸਰਕਾਰ ਨੇ ਇੱਥੇ ਹੋਰ ਕੀ ਗ੍ਰਾਂਟ ਦਿੱਤੀ ਆ ਤੇ ਸਪੋਰਟਸ ਅਕੈਡਮੀ ਨੂੰ ਜਿਹੜਾ ਅੱਗੇ ਚਲਾਉਣ ਲਈ ਕਿਹਦਾ ਕਿਹਦਾ ਇਹਦੇ ਵਿੱਚ ਯੋਗਦਾਨ ਰਿਹਾ ਤੇ ਆਪਣੇ ਐਮਐਲਏ ਸਰਦਾਰ ਸੇਖੋਂ ਸਾਹਿਬ ਦਾ ਇਹਦੇ ਵਿੱਚ ਕਿੰਨਾ ਕੁ ਹੱਥ ਆ, ਕਿੰਨਾ ਕੁ ਯੋਗਦਾਨ ਆ?
ਦੇਖੋ ਜੀ, ਜਿਹੜੇ ਸਾਡੇ ਸਤਿਕਾਰਯੋਗ ਵੱਡੇ ਬਾਈ ਐਮਐਲਏ ਸਰਦਾਰ ਗੁਰਦਿੱਤ ਸਿੰਘ ਸੇਖੋਂ, ਉਹ ਖੁਦ ਵੀ ਜਿਹੜੇ ਖੇਡਾਂ ਨੂੰ ਪਹਿਲ ਦਿੰਦੇ ਆ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਹਾਂਜੀ, ਉਹਨਾਂ ਦੀ ਮਿਹਨਤ ਸਦਕਾ ਹੀ ਇਹ ਕੰਮ ਸਿਰੇ ਚੜ੍ਹਿਆ। ਬਾਬੂ ਸਿੰਘ ਮਾਨ ਅੰਕਲ, ਮਾਨ ਮਰਾੜ, ਉਹਨਾਂ ਨੇ ਵੀ ਸਹਿਯੋਗ ਕੀਤਾ ਹੈ।
ਹਾਂਜੀ, ਹਾਂਜੀ।
ਜਿਹੜੀ ਇਹ ਵਿੱਦਿਅਕ ਸਭਾ ਦੀ ਜ਼ਮੀਨ ਹੈ, ਇਹ ਉਹਨਾਂ ਦੀ ਮਤਲਬ ਸਪੋਰਟ ਦੇ ਨਾਲ ਹੀ ਜਿਹੜੀ ਇਹ
ਵੀ ਹਾਂਜੀ, ਉਹਨਾਂ ਦੇ, ਹਾਂਜੀ, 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 ਉਹਨਾਂ ਦੇ ਮਤਲਬ ਅੰਡਰ ਸੀ, ਉਹਨਾਂ ਨੇ ਸੋਚਿਆ ਵੀ ਇਹ ਆਪਾਂ ਖੇਡਾਂ ਲਈ ਦਿੱਤੀ ਜਾਵੇ ਜ਼ਮੀਨ।
ਹਾਂਜੀ, ਹਾਂਜੀ।
ਪਰ ਆਪਣੇ ਜੀ ਐਮਐਲਏ ਗੁਰਦਿੱਤ ਸਿੰਘ ਸੇਖੋਂ ਲੱਗਦਾ ਵੀ ਜਿੱਥੋਂ ਤੀਕਰ ਵੀ ਕਿਸੇ ਗੇਮ ਦੇ ਵਿੱਚ ਰਹੇ ਹਨ?
ਹਾਂਜੀ ਹਾਂਜੀ।
ਠੀਕ ਆ, ਮੈਨੂੰ ਇੰਨਾ ਨਹੀਂ ਕਨਫਰਮ ਵੀ ਕਿਹੜੀ ਗੇਮ ਦੇ ਵਿੱਚ ਰਹੇ ਆ।
ਬਾਸਕਟਬਾਲ।
ਬਾਸਕਟਬਾਲ, ਹਾਂ।
ਹਾਂਜੀ ਹਾਂਜੀ, ਬਾਸਕਟਬਾਲ ਬਹੁਤ ਵਧੀਆ ਪਲੇਅਰ।
ਤੇ ਜੇ ਉਹੀ ਗੱਲ ਵੀ ਹਾਂ ਪਲੇਅਰ ਰਹੇ ਆ।
ਹਾਂਜੀ ਹਾਂਜੀ।
ਇੱਥੋਂ ਸਾਬਤ ਹੁੰਦਾ ਵੀ ਤਾਂ ਹੀ ਤਾਂ ਐਮਐਲਏ ਸਾਹਿਬ ਦਾ ਜਿਹੜਾ ਰੁਝਾਨ ਆ ਉਹ ਸਪੋਰਟਸ ਅਕੈਡਮੀ ਦੇ ਵੱਲ ਹੋਇਆ ਤੇ ਉਹਨਾਂ ਨੇ ਜਾਂ ਮੰਗ ਕੀਤੀ ਤਾਂ ਮਾਨ ਸਰਕਾਰ ਨੇ ਜਿਹੜੀ ਇਹ ਗ੍ਰਾਂਟ ਇੱਥੇ ਜਿਹੜੀ ਉਪਲਬਧ ਕਰੀ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਬਾਈ ਜੀ, ਜਿਹੜੀ ਹੋਰ ਇੱਥੇ ਮੰਨ ਲਓ ਗ੍ਰਾਂਟ ਕੋਈ ਆਈ ਆ, ਉਹ ਕਿਸ ਤਰ੍ਹਾਂ ਦੀ ਆਈ ਆ ਤੇ ਉਹਦਾ ਫਾਇਦਾ ਕਿੰਨੇ ਪਿੰਡਾਂ ਨੂੰ ਹੋਣਾ?
ਇੱਕ ਇੱਥੇ ਹੀ ਆਪਣੇ ਨਾਲ ਵਾਟਰ ਵਰਕਸ ਹੈ ਪੁਰਾਣਾ, ਉਹਨੂੰ ਵੀ ਮੰਨ ਕੇ ਚਲੋ ਵੀ ਉਹਦਾ ਜਿਹੜਾ ਪ੍ਰੋਜੈਕਟ ਹੈ ਜਿਹੜਾ 30-35 ਪਿੰਡਾਂ ਨੂੰ ਪਾਣੀ ਕਵਰ ਕਰੂਗਾ, ਉਹਦੇ 'ਤੇ ਸਰਕਾਰ ਕੰਮ ਕਰ ਰਹੀ ਹੈ, ਸਾਡੇ ਐਮਐਲਏ ਸਾਹਿਬ ਉਹਦੇ 'ਤੇ ਐਫਰਟ ਕਰ ਰਹੇ ਆ।
ਠੀਕ ਆ ਜੀ। ਠੀਕ ਆ।
ਨਾਲ ਇੱਥੇ ਸਾਡੇ ਲੱਗਦਾ ਹਸਪੀਟਲ ਇੱਕ ਪੁਰਾਣਾ ਜੀ ਜੰਡ ਸਾਹਿਬ, ਉਹਨੂੰ ਵੀ ਨਵੇਂ ਸਿਰੇ ਤੋਂ ਤਿਆਰ ਕੀਤਾ ਜਾ ਰਿਹਾ।
ਠੀਕ ਹਾਂਜੀ।
ਐਮਐਲਏ ਸਾਹਿਬ ਬਹੁਤ ਉਹਦੇ 'ਤੇ ਐਫਰਟ ਕਰ ਰਹੇ ਆ। ਉਹਨਾਂ ਦੇ ਕਹਿਣ ਮੁਤਾਬਕ ਇਸ ਹਸਪਤਾਲ 'ਤੇ 7.5 ਕਰੋੜ ਰੁਪਈਆ ਸਰਕਾਰ ਵੱਲੋਂ ਲਾਇਆ ਜਾ ਰਿਹਾ।
ਉਹਦਾ
ਇਹਦੀ ਸ਼ੁਰੂਆਤ ਹੋਣ ਜਾ ਰਹੀ ਹੈ। ਆ ਬਾਰਿਸ਼ਾਂ ਕਰਕੇ, ਪਾਣੀ ਉੱਪਰ ਆਉਣ ਕਰਕੇ ਕੰਮ ਦੀ ਜਿਹੜੀ ਥੋੜ੍ਹੀ ਜਿਹੀ ਆਪਣਾ ਡਿਲੇ ਕੀਤਾ ਗਿਆ, ਨਹੀਂ ਤਾਂ ਹੁਣ ਇਹ ਸ਼ੁਰੂ ਹੋ ਜਾਣਾ ਸੀਗਾ ਜੀ।
ਲੈ ਵੀ ਵੀਰੇ, ਤਿੰਨ ਉਪਰਾਲੇ ਆ, ਤਿੰਨੇ ਉਪਰਾਲੇ ਆਪਣੇ ਬੱਚਿਆਂ ਲਈ, ਆਪਣੇ ਲਈ ਬਹੁਤ ਹੀ ਜ਼ਿਆਦਾ ਇਹ ਜਿਹੜੇ ਜ਼ਰੂਰੀ ਆ। ਤੇ ਮੈਂ ਚਾਹਣਾ ਵੀ ਕੋਈ ਵੀ ਭਾਵੇਂ ਕਿਸੇ ਵੀ ਪਾਰਟੀ ਦਾ ਨੁਮਾਇੰਦਾ ਤਾਂ ਇਹਨਾਂ ਵਿੱਚ ਬਿਲਕੁਲ ਵੀ ਰੁਕਾਵਟ ਨਾ ਬਣੇ। ਕਾਰਨ ਇਹ ਕਿ ਇਹ ਹਰ ਇੱਕ ਬੰਦੇ ਲਈ ਜਿਹੜੀ ਇਹ ਸਹੂਲਤ ਹੈ ਇਹ ਜ਼ਰੂਰੀ ਆ। ਆਪਣੇ ਬੱਚਿਆਂ ਨੇ ਖੇਡਣਾ, ਆਪਾਂ ਹੀ ਉਦੋਂ ਹਸਪਤਾਲਾਂ 'ਚੋਂ ਦਵਾਈ ਲੈਣੀ ਆ, ਠੀਕ ਆ, ਤੇ ਆਪਾਂ ਹੀ ਇੱਥੋਂ ਦਾ ਜਿਹੜਾ ਪਾਣੀ ਪੀਣਾ। ਜਿਹੜੇ ਇਹ ਮੁੱਦੇ ਆ ਇਹ ਕਿਸੇ ਪਾਰਟੀ ਦੇ ਮੁੱਦੇ ਨਹੀਂ, ਇਹ ਆਪਣੇ ਸਾਂਝੇ ਮੁੱਦੇ ਆ। ਤੇ ਇਹਨਾਂ ਤਿੰਨਾਂ ਜਿਹੜੇ ਮੁੱਦਿਆਂ ਤੇ ਜਿਹੜਾ ਵੀ ਕੰਮ ਚੱਲ ਰਿਹਾ, ਇਹਦੇ ਵਿੱਚ ਸਾਰਾ ਜਿਹੜਾ ਆਪਣਾ ਫਰਜ਼ ਬਣਦਾ ਵੀ ਆਪਾਂ ਪੂਰਾ ਪੂਰਾ ਯੋਗਦਾਨ ਦਈਏ।